ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਸਾਰੀ ਟੀਮ, ਸਾਰੇ ਫੈਮਿਲੀ ਮੈਂਬਰ। ਤੇ ਬਾਕੀ ਅੱਜ ਅਸੀਂ ਬਣਾਉਣ ਲੱਗੇ ਹਾਂ ਬਿਸਕਿਟ ਜਿਹੜੇ ਹੁੰਦੇ ਆ ਪੀਪੇ ਵਾਲੇ।
ਪੀਪੇ ਵਾਲੇ ਬਿਸਕੁਟ।
ਕਾਫੀ ਚਿਰ ਤੋਂ ਭੈਣਾਂ ਦੇ ਕਮੈਂਟ ਆਉਂਦੇ ਸੀ ਵੀ ਸਾਨੂੰ ਉਹ ਵੀ ਬਣਾ ਕੇ ਦੱਸਿਓ। ਜਦੋਂ ਆਪ ਮਸ਼ੀਨ ਨਾਲ ਸੇਵੀਆਂ ਬਣਾਈਆਂ ਸੀ ਤੇ ਫੁੱਲਵੜੀਆਂ ਵੀ ਬਣਾਈਆਂ ਸੀ ਤੇ ਆਂਦੇ ਸੀ ਵੀ ਬਿਸਕੁਟ ਵੀ ਬਣਾ ਕੇ ਦੱਸਿਓ। ਤੇ ਦੋ ਤਿੰਨ ਵਾਰੀ ਤੇ ਬਣਾ ਲਿਆ, ਪਰ ਮੌਕਾ ਐਵੇਂ ਦਾ ਹੋਇਆ ਵੀ ਛੇਤੀ ਛੇਤੀ ਬਣਾ ਕੇ ਬੱਚਿਆਂ ਨੂੰ ਦੇ ਤੇ ਆ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਾ। ਹੁਣ ਮੌਕਾ ਸੀ ਥੋੜਾ ਜਿਹਾ ਤੇ ਸੋਚਿਆ ਵੀ ਚਲੋ ਹੁਣ ਨਾਲ ਵਲੌਗ ਬਣਾਉਂਦੇ ਆ ਤੇ ਨਾਲੇ ਬਿਸਕਿਟ ਬਣਾ ਲੈਂਦੇ ਆ। ਤੇ ਉਹਦੇ ਵਾਸਤੇ ਸਾਰਾ ਸਮਾਨ,
ਬਾਕੀ ਰੈਸਪੀ ਇਹਨੇ ਇਕੱਠੀ ਕਰਕੇ ਰੱਖੀ ਆ। ਕੀ ਕੀ ਸਮਾਨ ਹੈ?
ਸਾਰਾ ਹੀ ਸਮਾਨ, ਆਟਾ ਲਿਆਏ, ਚੀਨੀ ਲਈ ਆ ਤੇ ਆ ਥੋੜੀ ਉਹ ਆ ਸੂਜੀ ਜਿਹਨੂੰ ਬੋਲਦੇ ਆ ਉਹ ਵਾ, ਤੇ ਥੋੜੀ ਪੀਸੀ ਆ। ਚੀਨੀ ਵੀ ਥੋੜੀ ਜਿਹੀ ਪੀਸੀ ਆ ਤੇ ਸੂਜੀ ਵੀ ਬਰੀਕ ਕਰ ਲਈ ਆ ਕਿਉਂਕਿ ਮੇਰੇ ਕੋਲ ਮੋਟੀ ਸੂਜੀ ਸੀ, ਇਹ ਥੋੜੀ ਜਿਹੀ ਮਿਕਸੀ 'ਚ ਬਰੀਕ ਕਰ ਲਈ। ਤੇ ਇੱਕ ਆ ਨਾਰੀਅਲ ਦਾ ਬੁਰਾਦਾ ਜਿਹੜਾ ਹੁੰਦਾ ਬੂਰਾ ਉਹ ਵਾ, ਇਹ ਆਪਣੀ ਚੋਇਸ ਦਾ ਪਾਉਣਾ ਪਾ ਲਓ, ਵੈਸੇ ਸਵਾਦ ਬਣਦਾ।
ਬੂਰਾ ਲਿਆ।
ਥੋੜਾ ਜਿਹਾ ਘਿਓ ਵਾ, ਦੁੱਧ ਵਾ ਤੇ ਬੇਕਿੰਗ ਪਾਊਡਰ।
ਤੇ ਦੇਸੀ ਘਿਓ ਇਹ ਥੋੜੀ ਜਿਹੀ ਮਾਤਰਾ ਵਿੱਚ ਲਿਆ ਗਿਆ ਸਿਰਫ ਦੱਸਣ ਵਾਸਤੇ ਹੀ, ਤੇ ਬਾਕੀ ਆਪਣੇ ਹਿਸਾਬ ਨਾਲ ਤੁਸੀਂ ਬਣਾ ਲਓ, ਜਿੰਨੇ ਵੀ ਵੱਧ ਸਮਾਨ ਲਈ ਜਾਓ।
ਹਾਂਜੀ, ਦੇਸੀ। ਹਾਂਜੀ
ਬਾਕੀ ਸਮਾਨ ਦੀ ਕੁਆਂਟੀਟੀ ਜਿਹੜੀ ਇੰਨੀ ਕੁ
ਹਾਂਜੀ, ਵੱਡੀ ਕੌਲੀ ਜਿਹੜੀ ਆ ਇਹ ਲਈ ਆ ਆਟੇ ਦੀ।
ਇਹ ਆਟਾ
ਨਾਲੋਂ ਨਾਲ ਹੀ ਮੈਂ ਦੱਸੀ ਜਾਂਦੀ ਨਾ, ਜਿੱਦਾਂ ਇੱਕ ਕੌਲਾ ਵੱਡਾ ਆਟੇ ਦਾ ਲਿਆ ਵਾ ਤੇ ਉਦੋਂ ਬਾਅਦ ਵਿੱਚ ਜਿਹੜਾ ਛੋਟੀ ਕੌਲੀ ਆ ਉਹ ਖੰਡ ਦੀ ਲਈ ਆ, ਮਤਲਬ ਕਿ ਆਟੇ ਤੋਂ ਅੱਧੀ ਖੰਡ ਲੈਣੀ ਆ। ਤੇ ਜੇ ਤੇ ਖੰਡ ਹੋ ਸਕੇ ਬਰੀਕ ਕਰ ਲਓ ਮਿਕਸੀ ਨਾਲ, ਤੇ ਨਹੀਂ ਇਹ ਛੋਟੀ ਕੌਲੀ ਆ ਉਹ ਕੀਤੀ ਨਾ।
ਅੱਧੀ ਲੱਗਦੀ ਤੇ ਨਹੀਂ? ਅੱਛਾ ਛੋਟੀ ਹੈ, ਓਕੇ।
ਹਾਂਜੀ, ਤੇ ਬਰੀਕ ਕਰ ਲਓ, ਜੇ ਨਹੀਂ ਬਰੀਕ ਤੇ ਫਿਰ ਜਿੱਦਾਂ ਅਸੀਂ ਦੁੱਧ ਲੈਣਾ ਨਾ ਥੋੜਾ ਜਿਹਾ, ਉਹਦੇ ਵਿੱਚ ਖੰਡ ਪਾ ਕੇ ਤੇ ਥੋੜਾ ਜਿਹਾ ਘੋਲ ਲਈਏ ਤੇ ਉਹਦੇ ਨਾਲ ਵੀ ਥੋੜੀ ਜਿਹੀ ਖੰਡ ਥੋੜੀ ਬਰੀਕ ਹੋ ਜਾਂਦੀ ਆ, ਅੱਧੀ ਕੁ ਰਹਿ ਜਾਂਦੀ।
ਹੂੰ
ਇਹਦੇ ਵਿੱਚ ਥੋੜੀ ਜਿਹੀ ਬਰੀਕ ਕੀਤੀ ਆ ਤੇ ਥੋੜੀ ਜਿਹੀ ਜਿਹੜੀ ਉਹ ਉਦਾਂ ਹੀ ਆ। ਬਾਕੀ ਸੂਜੀ ਲਈ ਆ, ਇਹ ਵੀ ਮੋਟੀ ਸੂਜੀ ਸੀ, ਇਹਨੂੰ ਮੈਂ ਬਰੀਕ ਕਰ ਲਿਆ ਵਾ। ਇੱਕ ਆ ਜਿਹੜਾ ਵਾ ਲਿਆ ਵਾ ਨਾਰੀਅਲ ਦਾ ਬੂਰਾ ਜਿਹੜਾ ਹੁੰਦਾ, ਉਹ ਮੇਰੇ ਕੋਲ ਹੈਗਾ ਸੀ ਤੇ ਮੈਂ ਉਹ ਵੀ ਲੈ ਲਿਆ, ਅੱਧੀ ਕੁ ਕੌਲੀ ਇਹ ਲਿਆ, ਇਹਦੇ ਨਾਲ ਵੀ ਟੇਸਟ ਵਧੀਆ ਆਉਂਦਾ। ਤੇ ਥੋੜਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ, ਬੇਕਿੰਗ ਸੋਡਾ ਵੀ ਥੋੜਾ ਜਿਹਾ ਪਾ ਲਈਦਾ, ਦੋ ਕੁ ਚੁੰਡੀਆਂ ਪਾਉਣੀਆਂ ਇਦਾਂ ਕਰਕੇ, ਥੋੜਾ ਜਿਹਾ ਪਾਇਆ, ਜ਼ਿਆਦਾ ਨਹੀਂ, ਦੋ ਤਿੰਨ। ਬਾਕੀ ਇੱਕ ਚਮਚ ਅਸੀਂ ਘਿਓ ਪਾਵਾਂਗੇ, ਇੱਕ ਚਮਚ, ਜੇ ਲੋੜ ਪਏਗੀ ਹੋਰ ਲੈਵਾਂਗੇ ਤੇ ਨਹੀਂ ਤੇ ਹਾਲੇ ਇੱਕ ਚਮਚ। ਇਹਨੂੰ ਸਾਰੇ ਨੂੰ ਮਿਕਸ ਕਰ ਲੈਣਾ ਵਾ। ਘਿਓ ਜਿਹੜਾ ਲਿਆ ਸੀ ਇਹ ਪੈ ਜਾਣਾ ਸਾਰਾ ਆਪਣੇ, ਮਤਲਬ ਕਿ ਦੋ ਤਿੰਨ ਚਮਚੇ ਪੈ ਜਾਂਦਾ ਇੰਨੇ ਕੁ ਆਟੇ ਵਿੱਚ। ਆਹ ਪਾ ਹੀ ਲੈਣਾ ਸਾਰਾ, ਦੋ ਚਮਚੇ ਬਣਦਾ ਇਹ। ਥੋੜਾ ਜਿਹਾ ਵਿੱਚ
ਮਿੱਠਾ ਸੋਡਾ,
ਮਿੱਠਾ ਸੋਡਾ ਵਿੱਚ ਦੋ ਕੁ ਚੁੰਡੀਆਂ, ਜਿੱਦਾਂ ਬੇਕਿੰਗ ਪਾਊਡਰ ਪਾਇਆ ਸੀ ਇੱਦਾਂ ਥੋੜਾ ਜਿਹਾ ਮਿੱਠਾ ਸੋਡਾ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਪਹਿਲਾਂ ਤੇ।
ਘਿਓ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਜਿਹੜਾ ਆ ਜਿਹੜਾ ਸਮਾਨ ਆ, ਜਦੋਂ ਇਦਾਂ ਕਰਕੇ ਅਸੀਂ ਫੜਦੇ ਨਾ, ਉਹ ਮੁੱਠੀਆਂ ਜਿਹੀਆਂ ਬਣ ਜਾਂਦੀਆਂ ਇਦਾਂ ਲੱਡੂਆਂ ਵਾਂਗੂ, ਫਿਰ ਸਮਝੋ ਵੀ ਘਿਓ ਵਧੀਆ ਪਿਆ ਵਾ ਤੇ ਮਿਕਸ ਵੀ ਹੋ ਗਿਆ ਵਾ। ਹੁਣ ਜਿਹੜਾ ਬਾਕੀ ਸਮਾਨ ਆ, ਉਹਨੂੰ ਅਸੀਂ ਦੁੱਧ ਦੇ ਨਾਲ ਆਟੇ ਵਾਂਗੂ ਗੁੰਨ ਲੈਣਾ ਹੈ। ਦੁੱਧ ਨਾ ਹੀ ਤਾਂ ਗਰਮ ਲੈਣਾ ਹੈ, ਨਾ ਹੀ ਫਰਿੱਜ ਵਾਲਾ ਠੰਡਾ ਲੈਣਾ, ਨਾਰਮਲ ਜਿਹਾ ਲੈਣਾ ਦੁੱਧ। ਜਿਵੇਂ ਆਟਾ ਗੁੰਨੀ ਦਾ, ਇਦਾਂ ਸਾਰੇ ਨੂੰ ਗੁੰਨ ਲੈਣਾ। ਆਟਾ ਚੰਗੀ ਤਰ੍ਹਾਂ ਗੁੱਝ ਗਿਆ ਜਿਹੜਾ ਸਾਰਾ ਮਿਕਸ ਸੀ, ਤੇ ਆਹ ਕੱਪ ਇੱਕ ਦੁੱਧ ਲੱਗ ਗਿਆ, ਥੋੜਾ ਜਿਹਾ ਬਚ ਗਿਆ, ਦੋ ਤਿੰਨ ਚਮਚ, ਬਾਕੀ ਸਾਰਾ ਦੁੱਧ ਲੱਗ ਗਿਆ। ਹੁਣ ਇਹਦੇ ਅਸੀਂ ਬਿਸਕੁਟ ਬਣਾਵਾਂਗੇ। ਇੱਧਰ ਨਮਕ ਧਰਤਾ ਕੜਾਈ 'ਚ। ਵੈਸੇ ਤੇ ਓਵਨ 'ਚ ਬਣਦੇ ਬਿਸਕੁਟ ਤੇ ਭੱਠੀ 'ਚ ਵੀ ਸ਼ਾਇਦ ਬਣਾਉਂਦੇ ਨੇ, ਤੇ ਅਸੀਂ ਆਹ ਨਮਕ ਦੇ ਵਿੱਚ ਬਣਾਉਣ ਲੱਗਿਆ ਵੀ ਸੇਕ ਦੇ ਨਾਲ ਬਣਨਗੇ। ਕੁਛ ਲੋਕੀ ਤਲ ਵੀ ਲੈਂਦੇ ਨੇ ਵੀ ਤੇਲ ਦੇ ਵਿੱਚ ਤਲ ਕੇ ਵੀ ਬਣਾ ਲਈਦੇ ਆ, ਪਰ ਆਹ ਜਿੱਦਾਂ ਹੁਣ ਨਮਕ ਮੈਂ ਧਰਿਆ, ਇਹ ਅੱਗੇ ਵਰਤਿਆ ਹੋਇਆ ਨਮਕ ਵਾ, ਤਾਂ ਕਰਕੇ ਨਾ ਇਹਦਾ ਕਲਰ ਚੇਂਜ ਵਾ। ਤੇ ਜਦੋਂ ਹਾਂ, ਇਹ ਚਿੱਟਾ ਨਮਕ ਹੀ, ਪਰ ਇਹਨੂੰ ਕਿੰਨੀ ਵਾਰੀ ਵਰਤਿਆ, ਦੋ ਤਿੰਨ ਵਾਰੀ ਬਿਸਕਿਟ ਬਣਾਏ ਆ, ਹੋਰ ਵੀ ਕੁਛ ਬਣਾਇਆ ਸੀ, ਤੇ ਉਹਦੇ ਕਰਕੇ ਨਾ ਥੋੜਾ ਲਾਲ ਹੋ ਗਿਆ।
ਚਿੱਟਾ ਨਮਕ ਆ ਨਾ ਇਹ?
ਤੇ ਜਦੋਂ ਨਮਕ ਗਰਮ ਹੋ ਗਿਆ, ਇਹਦੇ ਵਿੱਚ ਕੋਈ ਲੋਹੇ ਦੀ ਚੀਜ਼ ਜਾਂ ਸਟੈਂਡ ਜਾਂ ਇਦਾਂ ਦਾ ਜਿੱਦਾਂ ਲੋਹੇ ਦਾ ਕੜਾ ਇਦਾਂ ਰੱਖ ਲੈਣਾ ਵਾ, ਤੇ ਇਹਦੇ ਉੱਪਰ ਪਲੇਟ ਰੱਖਣੀ ਆ। ਥੋੜਾ ਹੋਰ ਗਰਮ ਹੋ ਜਾਏਗਾ ਨਾ, ਫਿਰ ਰੱਖਦੇ ਆ ਪਲੇਟ। ਇਹਨੂੰ ਅਜੇ ਗਰਮ ਕਰ ਲੈਣਾ ਉਧਰੋਂ, ਓਨਾ ਚਿਰ ਅਸੀਂ ਆਹ ਜਿਹੜੇ ਬਿਸਕੁਟ ਬਣਾਉਂਦੇ ਆ।
ਇਹ ਦੇਸੀ ਤਰੀਕਾ ਮਤਲਬ।
ਹਾਂ, ਇਹ ਦੇਸੀ ਤਰੀਕਾ, ਜਿੱਦਾਂ ਜਿੰਨਾ ਕੋਲ ਓਵਨ ਨਹੀਂ ਹੈਗੇ ਤੇ ਉਹ ਬਣਾ ਸਕਦੇ ਨੇ ਇਦਾਂ। ਆਟਾ ਤੇ ਰੈਡੀ ਹੋ ਗਿਆ। ਹੁਣ ਆਹ ਵਾਲੇ ਜਿਹੜੇ ਆ ਬਿਸਕੁਟਾਂ ਦਾ ਜਿਹੜਾ ਨਿਸ਼ਾਨ ਵਾਲਾ ਨਾ, ਇਹ ਵਿੱਚ ਸੈੱਟ ਕੀਤਾ ਏ, ਤੇ ਇਹਦੇ ਵਿੱਚ ਅਸੀਂ ਹੁਣ ਆਟਾ ਪਾ ਲਾਂਗੇ। ਤੇਲ ਲਾ ਲਾਂਗੇ ਥੋੜਾ ਜਿਹਾ ਤੇ ਫਿਰ ਆਟਾ ਪਾਵਾਂਗੇ। ਬਿਸਕੁਟ ਦੇ ਆ ਜਿਹੜੇ ਆ, ਇਹ ਤਿੰਨ ਕੁ ਡਿਜ਼ਾਈਨ ਵਾ। ਇਹ ਸਭ ਤੋਂ ਵੱਡਾ ਹੈ, ਛੋਟੇ ਵੀ ਹੈਗੇ ਆ। ਇਹ ਲੁੱਕ ਆ ਗਈ ਜਿਹੜੇ ਪੀਪੇ ਵਾਲੇ ਬਿਸਕੁਟ ਹੁੰਦੇ ਆ।
ਪੀਪੇ ਵਾਲੇ ਬਿਸਕੁਟ ਦੀ ਲੁੱਕ ਆ ਇਹ। ਥ੍ਰੀ।
ਮੁਝੇ ਚੂੜੀ ਚੰਗੀ ਤਰ੍ਹਾਂ ਮਿਲੀ ਨਹੀਂ।
ਵਾਹਵਾ ਨਿਕਲ ਆਉਂਦੇ ਇੱਕ ਵਾਰੀ ਹਨਾ।
ਹਾਂਜੀ, ਇਹ ਜੇ ਛੋਟਾ ਛੋਟੇ ਛੋਟੇ ਕੱਢਣੇ, ਛੋਟੇ ਕੱਢ ਸਕਦੇ ਆ, ਤੇ ਜੇ ਥੋੜਾ ਲੰਬੇ ਬਣਾਉਣੇ ਆ, ਲੰਬੇ ਵੀ ਪੀਸ ਬਣ ਜਾਂਦੇ ਆਹੋ, ਆਪਣੇ ਸਾਈਜ਼ ਨਾਲ ਘੁੱਟੀ ਜਾਓ ਤੇ ਲੰਬੇ ਬਣ ਜਾਂਦੇ ਆ ਨਾ।
ਆਹੋ, ਜਿੰਨਾ ਵੀ ਸਾਈਜ਼ ਚਾਹੀਦਾ ਵਾ, ਵਧੀਆ ਲੱਗਦਾ ਤੁਹਾਨੂੰ। ਛੋਟੇ ਛੋਟੇ ਕੱਢ।
ਹਮ, ਅੱਗੇ ਠੀਕ ਆ।
ਹੋ ਗਿਆ।
ਨਹੀਂ ਹੈਗੇ ਜੇ, ਮੈਂ ਹਾਂ ਟਰਾਈ ਕਰ ਲਾਂ। ਇੱਕ ਗੱਲ ਹੋਰ ਦੱਸਣੀ ਸੀ ਵੀ ਜਿੱਦਾਂ ਅਸੀਂ ਬਿਸਕੁਟ ਬਣਾਉਣੇ ਆ ਨਾ, ਤੇ ਜਿੱਦਾਂ ਕੋਈ ਪੁਰਾਣਾ ਬਰਤਨ ਹੋਏ, ਜਿਹੜਾ ਨਵਾਂ ਨਾ ਹੋਏ ਉਹ ਵਰਤਿਓ, ਕਿਉਂਕਿ ਮੈਂ ਆਹ ਪਲੇਟ ਨਵੀਂ ਲਈ ਸੀ ਪਰ ਇਹਦਾ ਹਾਲ ਕੀ ਬਣ ਗਿਆ। ਇਹ ਹੁਣ ਪੱਕੀ ਰੱਖ ਲਈ ਇਸੇ ਕੰਮ ਵਾਸਤੇ, ਜਦੋਂ ਬਿਸਕੁਟ ਵਗੈਰਾ ਕੁਝ ਬਣਾਉਣੇ ਹੋਣ ਤੇ ਇਹ ਵਰਤਦੀ ਆ। ਤੇ ਜਦੋਂ ਇਦਾਂ ਅਸੀਂ ਸੇਕ ਤੇ ਰੱਖਦੇ ਆ ਨਾ, ਤੇ ਉਹ ਫਿਰ ਸੇਕ ਲੱਗ ਲੱਗ ਕੇ ਤੇ ਇਹਨਾਂ ਦੀ ਚਮਕ ਜਿਹੀ ਮਰ ਜਾਂਦੀ ਹੈ।
ਇਹ ਦੇਸੀ ਓਵਨ ਬਣਾਇਆ ਵਾ ਹਨਾ?
ਹਾਂ, ਇਹ ਦੇਸੀ ਓਵਨ ਆ।
ਇਹਨੂੰ ਮਾੜਾ ਜਿਹਾ ਤੇਲ ਲਾ ਲੈਂਦੇ ਆ, ਬਿਸਕੁਟ ਚ ਚੰਬੜਨਗੇ ਨਾ ਨਾਲ।
ਸੇਮ ਆਣਾ ਇਦਾਂ ਓਵਨ ਚ ਰੱਖ ਦੇਣੇ ਆ।
ਆਹੋ, ਉਹ ਵੀ ਇਦਾਂ ਹੀ ਪਲੇਟ 'ਚ ਰੱਖਦੇ ਆ, ਟਰੇਆਂ ਜਿਹੀਆਂ ਹੁੰਦੀਆਂ ਓਵਨ ਵਾਲੀਆਂ, ਉਹਦੇ ਵਿੱਚ ਰੱਖ ਦਿੰਦੇ ਆ। ਇਦਾਂ ਸਾਰੇ ਬਿਸਕੁਟ ਥੋੜੀ ਥੋੜੀ ਵਿੱਥ ਤੇ ਰੱਖਣੇ ਆ, ਕਿਉਂਕਿ ਇਹ ਥੋੜੇ ਥੋੜੇ ਜਿਹੇ ਫੁੱਲਣੇ ਵੀ ਹੈਗੇ ਆ। ਇਹਦੇ ਵਿੱਚ ਪਾਇਆ ਨਾ ਮਿੱਠਾ ਸੋਡਾ, ਬੇਕਿੰਗ ਪਾਊਡਰ, ਉਹਦੇ ਨਾਲ ਥੋੜੇ ਥੋੜੇ ਫੁੱਲਣੇ ਆ ਤੇ ਜ਼ਿਆਦਾ ਜੋੜ ਕੇ ਨਹੀਂ ਨਾਲ ਰੱਖਣੇ।
ਕਿੰਨਾ ਟਾਈਮ ਲੱਗੂ ਇਹਨਾਂ ਨੂੰ?
ਇਦਾਂ ਦਸ ਪੰਦਰਾਂ ਮਿੰਟ, ਜ਼ਿਆਦਾ ਸੇਕ ਤੇ ਨਹੀਂ ਕਰਨੇ ਇਹਨਾਂ ਨੂੰ, ਇਦਾਂ ਹੁਣ ਕੱਜ ਦੇਣਾ ਵਾ ਤੇ ਇਹਨਾਂ ਨੇ ਸੇਕ ਦੇ ਨਾਲ ਹੀ ਬਣਨਾ ਵਾ, ਤੇ ਜ਼ਿਆਦਾ ਫੁੱਲ ਤੇ ਨਹੀਂ ਕਰਨੇ, ਨਹੀਂ ਤੇ ਇਹ ਸੜ ਜਾਣੇ ਆ। ਦਸ ਮਿੰਟ ਬਾਅਦ ਵੇਖਣਾ ਵਾ, ਚੈੱਕ ਕਰਨਾ, ਨਹੀਂ ਤੇ ਪੰਦਰਾਂ ਮਿੰਟਾਂ ਬਾਅਦ ਚੈੱਕ ਕਰਨਾ। ਤੇ ਗੈਸ ਬਿਲਕੁਲ ਸਿਮ ਤੇ ਕੀਤਾ ਵਾ ਤੇ ਹੌਲੀ ਹੌਲੀ ਸੇਕ ਲੱਗੇਗਾ ਤੇ ਬਿਸਕੁਟ ਪੱਕਣਗੇ, ਅੰਦਰੋਂ ਵੀ ਚੰਗੀ ਤਰ੍ਹਾਂ ਪੱਕਣਗੇ, ਨਹੀਂ ਤੇ ਫਿਰ ਉਹ ਆਟਾ ਕੱਚਾ ਰਹਿ ਜਾਣਾ ਵਿੱਚ।
ਸਿਮ ਤੇ ਕੀਤਾ।
ਅਸੀਂ ਓਨਾ ਚਿਰ ਹੋਰ ਤਿਆਰ ਕਰ ਲੈਨੇ ਆ। ਇੱਕ ਇਦਾਂ ਵਾ ਤੇ ਇੱਕ ਜਿੱਦਾਂ ਤੇਲ ਪਾ ਲਓ ਕੜਾਈ 'ਚ, ਜਿੱਦਾਂ ਪਕੌੜੇ ਕੱਢੀ ਦੇ ਆ ਤੇ ਹਾਂ, ਤੇਲ ਪਾ ਕੇ ਤੇ ਇਦਾਂ ਨਾਲ ਨਾਲ ਪਾਈ ਜਾਓ, ਤੇ ਉਹ ਵੀ ਹੌਲੀ ਹੌਲੀ ਜਿਹੜੇ ਕਿ ਨਹੀਂ ਥੋੜੇ ਥੋੜੇ ਸੇਕ ਦੇ ਉੱਤੇ ਕੱਢਣੇ ਆ ਵੀ ਜਿਹੜੇ ਚੰਗੀ ਤਰ੍ਹਾਂ ਪੱਕ ਜਾਣ।
ਤਲੇ ਜਾਂਦੇ ਆ।
ਮੈਂ ਗੋਲ ਬਿਸਕੁਟ ਵੀ ਬਣਾਉਣ ਲੱਗੀ ਆ ਵੀ ਬਾਈ ਚਾਂਸ ਮਸ਼ੀਨ ਕੋਲ ਨਾ ਹੋਏ ਤੇ ਫਿਰ ਆਟਾ ਦਾ ਪੇੜਾ ਬਣਾ ਕੇ ਤੇ ਚਕਲੇ ਤੇ ਤੇਲ ਲਾ ਕੇ ਤੇ ਇਦਾਂ ਫੈਲਾ ਦਿਓ ਪਤਲਾ ਪਤਲਾ।
ਜਿਹਦੀ ਹੁਣ ਕਟਿੰਗ ਕਰਨੀ ਹੈ,
ਇਹਦੀ ਗੋਲ ਗੋਲ ਕਟਿੰਗ ਕਰ ਲੈਣੀ ਆ। ਕੋਈ ਵੀ ਚੀਜ਼ ਗੋਲ ਕੜਾ ਹੋ ਜੇ ਜਾਂ ਕੋਈ ਹੋਰ ਕੁਛ ਹੋ ਜੇ, ਇਦਾਂ ਜਿੱਡੇ ਕੁ ਸਾਈਜ਼ ਦੇ ਰੱਖਣੇ ਆ। ਗੋਲ ਗੋਲ ਕਟਿੰਗ ਕਰਕੇ ਤੇ ਇਹ ਵੀ ਬਿਸਕਿਟ ਬਣ ਜਾਣੇ। ਛੇ ਬਣ ਗਏ, ਇੱਕ ਸੱਤ ਬਣ ਗਿਆ।
ਇੱਕ ਵਿੱਚੋਂ ਮੰਨ ਜਾਣਾ।
ਇਹਨਾਂ ਨੂੰ ਅਸੀਂ ਚੱਕ ਲਾਂਗੇ,
ਉਹ ਫੇਰ ਕੰਮ ਆਉਣੇ ਆ।
ਉਹ ਫੇਰ ਆ ਕੰਮ ਆ ਜਾਣਾ। ਚਲ ਇਹਦੇ ਵਿੱਚ ਜੇ ਡਿਜ਼ਾਈਨ ਪਾਉਣਾ ਵਾ ਛੋਟਾ ਛੋਟਾ, ਜਿੱਦਾਂ ਬਿਸਕਟਾਂ ਦੇ ਉੱਪਰ ਹੁੰਦਾ ਨਾ,
ਆਹ ਵਾਕਈ
ਨਾ ਲੱਗਦੇ ਨਾ ਅਸਲੀ ਦਾ,
ਕੋਰੀਅਨ ਲਿਖ ਦਈਏ ਇੱਥੇ ਪਾਰਲੇ ਜੀ।
ਜੋ ਮਰਜ਼ੀ ਲੈ ਲਓ। ਚਲੋ ਕੱਟ ਵਾਲਾ ਡਿਜ਼ਾਈਨ ਪੈ ਗਿਆ।
ਚੱਲ
ਚਲੋ ਇਹਨੂੰ ਇਦਾਂ ਹੀ,
ਇਹਨਾਂ ਦੀ ਸ਼ੇਪ ਵੀ ਸਾਰਿਆਂ ਤੋਂ ਵਧੀਆ ਹੋਈ ਆ, ਉਹਦੀ ਸ਼ੇਪ ਵੀ ਸੋਹਣੀ ਬਣੀ ਆ।
ਹੂੰ
ਇਹ ਵੀ ਇਦਾਂ ਕੜਾਈ 'ਚ ਹੀ
ਇਹ ਵੀ ਇਦਾਂ ਇਦਾਂ ਕਰਕੇ ਉੱਪਰ ਰੱਖ ਲੈਣੇ ਆ। ਉਹਨੇ ਕੁ ਮੋਟੇ ਬਣ ਗਏ ਆ। ਤੇ ਇਦਾਂ ਹੀ ਜੇ ਤਲਨੇ ਆ ਤਲ ਲਓ, ਤੇ ਜੇ ਇਦਾਂ ਗਰਮ ਕਰਨੇ ਆ ਗਰਮ ਕਰਕੇ ਤੇ ਇਦਾਂ ਬਿਸਕਿਟ ਬਣ ਜਾਣੇ ਆ। ਫੇਰ ਇਦਾਂ ਹੀ ਵਰਤਿਆ ਜਾਣਾ ਵਾ। ਇੱਕ ਵਾਰੀ ਵੇਖ ਲਈਏ, ਹਾਂਜੀ, ਆਹ ਵੇਖੋ ਹੁਣ ਤਾਂ ਨੂੰ ਹਨਾ ਫਲਫੀ ਜਿਹੇ ਹੋਣ ਡਿਆ ਪਿਆ, ਹਾਂ ਫੁੱਲਣ ਡਿਆ ਪਿਆ।
ਫੁੱਲਣ ਡੈ ਪਏ ਆ। ਹੂੰ, ਸਖਤ ਹੋਣ ਡੈ ਪਏ।
ਤੇ ਥੋੜੇ ਜਿਹੇ ਨਹੀਂ ਅਜੇ ਫੁੱਲ ਕੇ ਤੇ ਜਦੋਂ ਬਣਨੇ ਆ ਨਾ ਉਦੋਂ ਥੋੜੇ ਜਿਹੇ ਪੋਲੇ ਰਹਿਣੇ ਆ।
ਹੂੰ,
ਵੇਖਣ ਚ ਐਂ ਲੱਗਦਾ ਵੀ ਜਿੱਦਾਂ ਵੀ ਸਾਡੇ ਬਿਸਕੁਟ ਖਰਾਬ ਹੋ ਗਏ, ਬਣੇ ਨਹੀਂ ਆ, ਕੱਚੇ ਬਣੇ ਆ।
ਕੱਚੇ ਬਣੇ। ਹਾਂ
ਪਰ ਜਿਉਂ-ਜਿਉਂ ਇਹਨਾਂ ਨੂੰ ਅਸੀਂ ਬਾਹਰ ਕੱਢ ਕੇ ਰੱਖ ਦਾਂਗੇ, ਜਿਉਂ-ਜਿਉਂ ਠੰਡੇ ਹੋਣਗੇ ਤਿਉਂ ਤਿਉਂ ਇਹਨਾਂ ਨੇ ਕੁੜਕੁੜੇ ਬਣ ਜਾਣਾ ਵਾ।
ਠੀਕ,
ਤੇ ਬੜੇ ਵਧੀਆ ਬਣਦੇ ਆ, ਬਣਾ ਕੇ ਤੁਹਾਨੂੰ ਦੱਸਨੇ ਆ ਸਾਰੇ ਕਿਵੇਂ ਦੇ ਬਣਦੇ। ਪਹਿਲਾਂ ਆਹ ਵੱਡੇ ਬਣਾਏ ਸੀ, ਹੁਣ ਇੱਕ ਆਹ ਛੋਟੇ ਜਿਹੇ ਆ ਡਿਜ਼ਾਈਨ ਦੇ, ਇਹ ਵੀ ਥੋੜੇ ਜਿਹੇ ਜਿਹੜਾ ਆਟਾ ਬਚਿਆ ਨਾ ਇਹਦੇ ਬਣਾ ਲੈਨੇ ਆ।
ਤਿੰਨ ਡਿਜ਼ਾਈਨ ਹੋ ਜਾਣਗੇ।
ਹਾਂ, ਇੱਕ ਡਿਜ਼ਾਈਨ ਹੋਰ ਹੈਗਾ ਪਰ ਉਹ ਕੱਲ ਦੇ ਬਣਾਏ ਸੀ ਬਿਸਕੁਟ। ਹਾਂ ਸੱਚ ਲੱਭ ਗਿਆ। ਆਹ ਵਾ ਡਿਜ਼ਾਈਨ ਇੱਕ, ਇਹ ਸਾਫ਼ ਆ, ਇਹਦੇ ਵਿੱਚ ਕੱਟ ਨਹੀਂ ਹੈਗੇ, ਬਿਲਕੁਲ ਸਾਫ਼ ਆ। ਤੇ ਇੱਕ ਡਿਜ਼ਾਈਨ ਆਹ ਵਾ ਛੋਟਾ ਜਿਹਾ ਕੱਟਾਂ ਵਾਲਾ, ਇਹ ਬਿਲਕੁਲ ਛੋਟੇ ਬਿਸਕੁਟ ਨਿਕਲਣੇ ਆ।
ਹੂੰ, ਛੋਟਾ ਸਾਈਜ਼ ਹੈ।
ਦੇਖ ਲਈਏ ਇੱਕ ਵਾਰੀ ਹੁਣ ਕਿੰਨੇ ਕੁ ਹੋਏ ਆ। ਬਸ ਪੱਕਣ ਡਿਆ ਪਿਆ। ਇਹਨਾਂ ਦੀ ਹੁਣ ਥੋੜੀ ਜਿਹੀ ਸਾਈਡ ਚੇਂਜ ਕਰ ਦਈਏ। ਆ ਇੱਧਰਲੀ ਸਾਈਡ ਬਣ ਗਈ, ਇੱਕ ਸਾਈਡ ਲੱਗਣ ਡੇ ਨਾ ਉਹੀ ਸੇਮ ਸੇਮ।
ਹੂੰ, ਬਣ ਡਿਆ ਪਿਆ ਹੌਲੀ ਹੌਲੀ। ਇਹ 'ਚ ਵੀ ਇਦਾਂ ਟਾਈਮ ਲੱਗਦਾ ਵਾ, ਉਹ 'ਚ ਟਾਈਮ ਜਿਹੜਾ ਘੱਟ ਲੱਗਦਾ।
ਆਹੋ, ਜੇ ਓਵਨ ਹੋਏ ਉਹਦੀ ਆਹ ਸਾਈਡ ਨਹੀਂ ਚੇਂਜ ਕਰਨੀ ਪੈਂਦੀ, ਉਹਦੇ ਵਿੱਚ ਬਸ ਇਦਾਂ ਹੀ ਬਣ ਕੇ ਤੇ ਬਾਹਰ ਆ ਜਾਣੇ ਆ। ਇਹਦੇ 'ਚ ਵੀ ਅਸੀਂ ਥੋੜਾ ਜਿਹਾ ਹੋਰ ਸੇਕ ਦਵਾ ਲਈਏ, ਫਿਰ ਸ਼ਾਇਦ ਸਾਈਡ ਨਾ ਹੀ ਚੇਂਜ ਕਰੇ। ਹੁਣ ਛੇਤੀ ਛੇਤੀ ਕਰਕੇ ਮੈਂ ਸਾਈਡ ਚੇਂਜ ਕਰਦੇ ਆ, ਚੱਲ ਛੇਤੀ ਬਣ ਜਾਣਗੇ। ਚਲੋ ਦੇਖ ਲਈਏ, ਬਣ ਹੀ ਗਏ ਆ।
ਬਣ ਹੀ ਗਏ, ਰੰਗ ਪੂਰਾ ਪੂਰਾ ਆ ਹੀ ਗਿਆ ਜਿੱਦਾਂ ਦੇ ਹੁੰਦੇ ਆ।
ਹਾਂਜੀ, ਬਹੁਤੇ ਫਿਰ ਲਾਲ ਲਾਲ ਹੋ ਜਾਂਦਾ ਵੇ। ਅਜੇ ਇਹ ਢਿੱਲੇ ਆ, ਇਦਾਂ ਕਰਾਂਗੇ ਝੱਟ ਟੁੱਟ ਜਾਣੇ ਆ, ਤੇ ਜਿਉਂ-ਜਿਉਂ ਠੰਡੇ ਹੋਣੇ ਆ ਤਿਉਂ ਤਿਉਂ ਹੀ ਸਖਤ ਹੋਣੇ ਆ।
ਹੂੰ,
ਅਜੇ ਵੇਖਣ ਚ ਐਂ ਲੱਗਦਾ ਵੀ ਜਿੱਦਾਂ ਇਹ ਸਹੀ ਨਹੀਂ ਬਣੇ, ਐਂ ਲੱਗਦਾ ਆਪਣੇ ਆਪ ਨੂੰ, ਪਰ ਬੜੇ ਵਧੀਆ ਬਣ ਗਏ ਆ। ਇਹ ਆ ਵੀ ਇਹਦੇ ਨਾਲ ਜਿਹੜੇ ਭਾਂਡੇ ਆ ਉਹ ਖਰਾਬ ਹੋ ਜਾਂਦੇ ਆ, ਬਾਕੀ ਇਹ ਟਾਈਮ ਪਾਸ ਆ।
ਇਹ ਟਾਈਮ ਪਾਸ ਵਾ, ਇਹ ਪਰਫੈਕਟ ਨਹੀਂ ਹੈਗੇ।
ਆਹੋ, ਪਰਫੈਕਟ ਨਹੀਂ, ਟਾਈਮ ਪਾਸ ਅਸਲ 'ਚ ਤੇ।
ਇਹ ਤੇ ਬਸ ਹੁੰਦਾ ਵਾ ਵੀ ਘਰ ਬਣਾ ਲਏ ਆਪਣੇ, ਬਸ ਇਹੋ ਕੁਝ ਹੀ ਆ।
ਹਾਂਜੀ, ਅਸਲ 'ਚ ਤੇ ਉਹ ਫਿਰ ਚੀਜ਼ਾਂ ਉਹੀ ਹੁੰਦੀਆਂ ਓਵਨ ਵਗੈਰਾ ਹੀ।
ਇਹ ਤੇ ਚਾਅ ਪੂਰਾ ਕੀਤਾ ਵਾ।
ਜੇ ਛੇਤੀ ਚਾਅ ਪੂਰਾ ਕਰਨਾ ਵਾ ਤੇ ਕੜਾਹੀ ਵਿੱਚ ਇਹਨੂੰ ਤੇਲ ਪਾ ਕੇ ਤਲ ਲਓ ਪਕੌੜੇ ਵਾਂਗੂ।
ਜਾਂ ਫਿਰ ਓਵਨ।
ਹਾਂ, ਤੇ ਓਵਨ ਵਿੱਚ ਸਹੀ ਰਹਿੰਦੇ। ਪੰਦਰਾਂ
ਇਹਦੇ ਲੂਣ ਤੇ ਗਰਮ ਕਰਨ ਦੇ ਆ
ਮੈਂ ਵਿੱਚ ਨਮ ਲੂਣ ਤੋਂ ਚੇਤਾ ਆ ਗਿਆ ਕਿ ਮੈਂ ਵਿੱਚ ਨਮਕ ਨਹੀਂ ਪਾਇਆ। ਉਦਾਂ ਜੇ ਥੋੜਾ ਜਿਹਾ ਚੁਟਕੀ ਕੇ ਨਮਕ ਵੀ ਪਾਉਣਾ ਹੈ ਨਾ, ਉਹ ਵੀ ਪਾ ਸਕਦੇ ਆ।
ਬਿਸਕੁਟਾਂ 'ਚ।
ਹਾਂ, ਥੋੜਾ ਜਿਹਾ, ਕਈ ਵਾਰੀ ਹੁੰਦਾ ਨਾ ਥੋੜਾ ਜਿਹਾ ਨਮਕ ਦੀ ਵੀ ਹੁੰਦੀ ਆ ਸਵਾਦ ਜਿਹਾ। ਚਲੋ
ਇਹ ਠੰਡੇ ਹੋਣਗੇ ਤੇ ਫੇਰ ਬਣਨਗੇ ਵਧੀਆ।
ਹਾਂਜੀ, ਬਾਕੀ ਇੱਕ ਗੱਲ ਆ ਵੀ ਜਿਹੜੇ ਇਸ ਕੰਮ ਵਿੱਚ ਪਰਫੈਕਟ ਹੁੰਦੇ ਆ ਪੂਰੇ, ਜਿਹੜੇ ਵੀ ਬਣਾਉਂਦੇ ਆ, ਬੇਕਰੀ ਵਾਲੇ ਬਣਾਉਂਦੇ ਆ ਜਾਂ ਹਲਵਾਈ ਵੀ ਸ਼ਾਇਦ ਬਣਾਉਂਦੇ ਹੋਣੇ ਆ, ਤੇ ਉਹਨਾਂ ਨੂੰ ਪਤਾ ਹੁੰਦਾ ਅਸਲ 'ਚ ਹੈ ਤੇ ਬਣਦੇ ਤੇ ਚਲੋ ਵਧੀਆ ਵਾ, ਪਰ ਜਿਹੜੇ ਉਹਨਾਂ ਨੇ ਆਪਣੇ ਟੇਸਟ ਦੇ ਹਿਸਾਬ ਨਾਲ ਬਣਾ ਦੇਣੇ ਆ ਉਹਨਾਂ ਦੀ ਰੀਸ ਨਹੀਂ ਅਸੀਂ ਕਰ ਸਕਦੇ।
ਹਾਂਜੀ,
ਕਿਉਂਕਿ ਜਿਹੜੇ ਹੁੰਦੇ ਆ ਜਿੱਦਾਂ ਹੁਣ ਹਲਵਾਈ ਦੀ ਸਬਜ਼ੀ ਆ ਹਨਾ, ਉਹ ਜਿਹੜੇ ਵਿਆਹਾਂ ਸ਼ਾਦੀਆਂ 'ਚ, ਹਾਂ ਜਿਹੜੇ ਉਹ ਵਿਆਹਾਂ ਸ਼ਾਦੀਆਂ 'ਚ ਸਬਜ਼ੀ ਬਣਾਉਂਦੇ ਆ, ਜੇ ਬੇਸ਼ੱਕ ਜਿੰਨੀ ਮਰਜ਼ੀ ਅਸੀਂ ਵਧੀਆ ਬਣਾ ਲਈਏ ਪਰ ਉਹਨਾਂ ਵਰਗੀ ਅਸੀਂ ਨਹੀਂ ਬਣਾ ਸਕਦੇ।
ਹਰੇਕ ਬੰਦਾ ਆਪਣੇ ਕੰਮ ਦਾ ਮਾਹਰ ਹੁੰਦਾ।
ਇਵੇਂ ਕੋਸ਼ਿਸ਼ ਪੂਰੀ ਕੀਤੀ ਆ। ਬਾਕੀ
ਬਾਕੀ ਇਹ ਚਾਅ ਪੂਰਾ ਕੀਤਾ ਵਾ ਤੇ ਬਣਦੇ ਵਧੀਆ ਵਾ, ਐਡੀ ਗੱਲ ਨਹੀਂ।
ਹਾਂਜੀ, ਸਵਾਦ ਬੜੇ ਲੱਗਦੇ ਆ,
ਆਪਾਂ ਅੱਗੇ ਦੋ ਤਿੰਨ ਵਾਰੀ ਬਣਾਏ ਆ, ਸਵਾਦ ਲੱਗਦੇ ਆ, ਸਾਰੀ ਟੀਮ ਨੇ ਵੀ ਖਾਦੇ ਸੀ ਉਦੋਂ, ਪਰ ਹੈ ਸਵਾਦ ਆ। ਪਰ ਇਹ ਆ ਵੀ ਇਹਦੇ ਨਾਲ ਇੱਕ ਤੇ ਭਾਂਡੇ ਬੜੇ ਖਰਾਬ ਹੁੰਦੇ ਆ, ਦੂਜਾ ਟਾਈਮ ਬਹੁਤ ਲੱਗਦਾ।
ਮਤਲਬ ਖਰਾਬ ਹੁੰਦੇ ਆ।
ਤੇ ਟਾਈਮ ਹੀ ਚਲੋ ਇੰਨੀ ਗੱਲ ਹੈ ਨਹੀਂ ਖਾਸ, ਪਰ ਇਹ ਆ ਵੀ
ਇੰਨਾ ਜ਼ਿਆਦਾ ਵੀ ਨਹੀਂ, ਬਸ ਆ ਸਮਾਨ ਘੋਲ ਕੇ ਏਦਾਂ ਬਿਸਕਿਟ ਬਣਾ ਕੇ ਰੱਖ ਲਓ, ਬਾਅਦ ਵਿੱਚ ਇਹਦੇ ਵਿੱਚ ਰੱਖੀ ਜਾਓ ਤੇ ਆਪਣੇ ਪੰਦਰਾਂ ਵੀਹ ਮਿੰਟ ਲੱਗਦੇ ਆ ਬਣਨ ਵਿੱਚ। ਆ ਹੱਥ ਦਾ ਇੱਕ ਛੋਟਾ ਜਿਹਾ ਪੇੜਾ ਬਚ ਗਿਆ ਸੀ, ਉਹਨੂੰ ਹੱਥ ਨੇ ਬਣਾ ਲਿਆ।
ਹੈਂਡਮੇਡ, ਇਹ ਹੈਂਡਮੇਡ ਕਹਿੰਦੇ ਆ।
ਹਾਂ, Handmade biscuit. ਚਲੋ ਹੁਣ ਬਾਕੀ ਆ ਸਾਰੇ ਹੌਲੀ ਹੌਲੀ ਬਣਨਗੇ ਤੇ ਫਿਰ ਸਾਰੇ ਪਤਾ ਲੱਗੇਗਾ ਕਿਵੇਂ ਦੇ ਬਣਦੇ ਆ। ਹਾਂਜੀ, ਹੋ ਗਏ ਰੈਡੀ ਬਿਸਕਿਟ ਤੇ ਟਾਈਮ ਤੇ ਕਾਫੀ ਲੱਗ ਗਿਆ ਕਿਉਂਕਿ ਲੱਗੇ ਵੀ ਅਸੀਂ ਲੇਟ ਹਾਂ। ਸ਼ਾਮੀ ਜੀ ਮਹਾ ਟਾਈਮ ਮੇਰੇ ਖਿਆਲ 'ਚ ਛੇ ਵਜੇ ਦਾ ਟਾਈਮ ਹੋਣਾ ਜਦੋਂ ਅਸੀਂ ਲੱਗੇ ਹਾਂ, ਤੇ ਕਰਦਿਆਂ ਕਰਦਿਆਂ ਹੁਣ ਕਾਫੀ ਟਾਈਮ ਹੋ ਗਿਆ ਏ। ਤੇ ਇੱਕ ਬੰਨੇ ਬਿਸਕਿਟ ਬਣਦੇ ਰਹੇ ਆ ਤੇ ਬਾਹਰ ਮੈਂ ਆਪਣਾ ਰੋਟੀ ਪਾਣੀ ਦਾ ਕਰਦੀ ਰਹੀ ਆ ਤੇ ਬਣ ਗਿਆ। ਕੁਛ ਨਿਆਣਿਆਂ ਨੇ ਅੱਧੇ ਕੁ ਖਾ ਲਏ ਆ, ਇੰਨੇ ਕੁ ਬਚੇ ਆ।
ਵਧੀਆ ਲੁੱਕ ਆਈ ਹਨਾ ਬਿਸਕੁਟਾਂ ਦੀ,
ਹਾਂਜੀ, ਸੋਹਣੇ ਆ, ਬਹੁਤ ਸੋਹਣੇ ਆ ਤੇ ਟੇਸਟ ਵੀ ਸਵਾਦ ਵੀ ਹੈਗੇ ਆ।
ਸੋਹਣੇ ਵੀ ਆ ਤੇ ਸਵਾਦ ਵੀ ਆ, ਟੇਸਟੀ ਵੀ ਬੜੇ ਆ।
ਤੇ ਬਾਕੀ ਦੱਸਿਓ, ਬਾਕੀ ਇਹ ਆ ਵੀ ਜਿੰਨਾ ਕੁ ਮੈਨੂੰ ਪਤਾ ਸੀ ਜਿਹੜੇ ਜਿਹੜੇ ਹਿਸਾਬ ਨਾਲ, ਕਿਉਂਕਿ ਜੇ ਅਸੀਂ YouTube ਤੇ ਵੀਡੀਓ ਵੇਖਦੇ ਆ ਨਾ ਪਈਆਂ, ਉਹਦੇ ਵਿੱਚ ਹਰ ਇੱਕ ਨੇ ਆਪਣਾ ਆਪਣਾ ਤਰੀਕਾ ਦੱਸਿਆ, ਕਿਸੇ ਨੇ ਘਿਓ ਜ਼ਿਆਦਾ ਦੱਸਿਆ, ਕਿਸੇ ਨੇ ਵਿੱਚ ਵੇਸਣ ਵੀ ਦੱਸਿਆ ਏ। ਇਸ ਕਰਕੇ ਹਰ ਇੱਕ ਦੇ ਆਪਣੇ ਆਪਣੇ ਤਰੀਕੇ ਆ ਵੀ ਕਿਹੜੀ ਚੀਜ਼ ਕਿੰਨੀ ਪਾਉਣੀ ਆ, ਕਿਹੜੀ ਕਿੰਨੀ। ਤੇ ਮੈਂ ਦੋ ਤਿੰਨ ਵਾਰੀ ਬਣਾ ਲਏ ਆ, ਆਹ ਮੇਰੇ ਖਿਆਲ 'ਚ ਤੀਜੀ ਵਾਰੀ ਕਿ ਚੌਥੀ ਵਾਰੀ ਬਣੇ ਆ। ਤੇ ਮੈਨੂੰ ਜਿੱਦਾਂ ਕੁ ਪਰਫੈਕਟ ਲੱਗਾ ਵੀ ਜਿੰਨਾ ਜਿੰਨਾ ਸਮਾਨ ਮੈਂ ਉਸ ਹਿਸਾਬ ਨਾਲ ਬਣਾਏ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਹੋਰ ਵੀ ਵੀਡੀਓ ਵੇਖ ਸਕਦੇ ਹੋ ਤੇ ਆਪਣੇ ਹਿਸਾਬ ਨਾਲ ਕੋਈ ਵੱਧ ਘੱਟ ਸਮਾਨ ਕਰਨਾ ਹੋਏ ਕਰ ਸਕਦੇ ਹੋ, ਹਨਾ।
ਤੇ ਇਹ ਇਹਦਾ ਤਰੀਕਾ ਵਾ ਹਨਾ, ਇਹਨੇ ਇਦਾਂ ਬਣਾਏ ਆ।
ਹਾਂਜੀ, ਇਹ ਮੇਰਾ ਤਰੀਕਾ ਮੈਨੂੰ ਇਵੇਂ ਵਧੀਆ ਲੱਗੇ।
ਬਾਕੀ ਤੁਸੀਂ ਵੀ ਦੱਸਿਓ ਵੀ ਆਹ ਚੀਜ਼ ਦੀ ਘਾਟ ਰਹਿ ਗਈ ਜਿਹੜੇ ਭੈਣਾਂ ਬਣਾਉਂਦੀਆਂ ਵਾ।
ਹਾਂਜੀ, ਤੇ ਬਹੁਤ ਸਵਾਦ ਆ, ਤੁਸੀਂ ਵੀ ਟਰਾਈ ਕਰਿਓ। ਮੈਂ ਉਹੋ ਜਿਹੇ ਫੇਰ ਕਹਿ ਦਿੰਦੀ ਵੀ ਉਹੋ ਜਿਹੇ ਬਣ ਨਹੀਂ ਸਕਦੇ ਜਿਹੋ ਜਿਹੇ ਉਹ ਪਰਫੈਕਟ ਬਣਾਉਂਦੇ ਨੇ, ਪਰ ਇਹ ਆ ਵੀ ਜਿੱਦਾਂ ਦੇ ਨਾ ਪੀਪੇ ਵਾਲੇ ਬਿਸਕਟ ਉਹ ਬਣਾ ਲਏ ਆ। ਪੀਪੇ ਵਾਲੇ ਇਹਨਾਂ ਦਾ ਨਾਂ ਹੀ ਆ ਨਾ, ਪਹਿਲਾਂ ਪਹਿਲਾਂ ਸਮਾਂ ਹੁੰਦਾ ਸੀ ਖਰੇ ਪੀਪਿਆਂ ਵਿੱਚ ਮੰਮੀਆਂ ਲਿਆਉਂਦੀਆਂ ਹੁੰਦੀਆਂ ਸੀ ਬਣਵਾ ਕੇ ਸ਼ਹਿਰੋਂ, ਪੀਪਾ ਵੱਡਾ ਭਰਨਾ ਸਿਰ ਤੇ ਰੱਖ ਕੇ ਲਿਆਉਣਾ, ਤੇ ਇਹਨਾਂ ਦਾ ਇਹਨਾਂ ਦਾ ਨਾਂ ਹੀ ਪੈ ਗਿਆ ਵੀ ਪੀਪੇ ਵਾਲੇ ਬਿਸਕਟ।
ਆਹੋ, ਅਸੀਂ ਬਾਲਟੀ ਬਣਾ ਕੇ ਲਿਆਉਂਦੇ ਹੁੰਦੇ ਸੀ।
ਤੇ ਬਹੁਤ ਟੇਸਟੀ ਬਣੇ ਆ ਤੇ ਜਰੂਰ ਟਰਾਈ ਕਰਿਓ।
ਬੇਕਰੀ ਵਾਲੇ ਮੇਰੇ ਖਿਆਲ ਨਾਲ ਜ਼ਿਆਦਾਤਰ ਬੋਲਦੇ ਆ।
ਬੇਕਰੀ ਵਾਲੇ ਆ ਉਹ ਦੇਸੀ ਪੰਜਾਬੀ ਭਾਸ਼ਾ 'ਚ ਪੀਪੇ ਵਾਲੇ ਬਿਸਕੁਟ ਹੁੰਦੇ ਆ।
ਚਲੋ ਪੀਪੇ ਵਾਲੇ ਤੇ ਪੀਪਾ ਚਾਹ ਦਾ ਬਣਾਉਂਦੇ ਆ ਹੁਣ ਤੇ ਫਿਰ ਖਾਂਦੇ ਆ।
ਹੁਣ ਖਾਵਾਂਗੇ ਤੇ ਫਿਰ ਪਤਾ ਲੱਗੇਗਾ। ਚਲੋ ਠੀਕ ਆ, ਫਿਰ ਟਰਾਈ ਕਰਿਓ ਜਰੂਰ, ਤੇ ਜੇ ਕੋਈ ਮਿਰਚ ਰਹਿੰਦੀ ਕਮੀ ਆ ਤਾਂ ਉਹ ਵੀ ਦੱਸਿਓ, ਜੇ ਹੋਰ ਕੁਛ ਜੋ ਜੋ ਵੀ ਐਡ ਹੋਣਾ ਵਾ ਸਾਰੀਆਂ ਕਮੀਆਂ ਪੂਰੀਆਂ ਕਰਿਓ ਤੇ ਦੱਸਿਓ।
ਤੇ ਦੱਸਿਓ ਵੀ।
ਚਲੋ ਚੰਗਾ, ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।